ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੱਗੇ ਹਾਂ ਗਲਾ ਬਣਾਉਣ, ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਬਣਾਵਾਂਗੇ। ਆਹ ਆਪਣਾ ਪ੍ਰਿੰਟਡ ਮੈਚਿੰਗ ਸੂਟ ਆ, ਕਲੀਆਂ ਆਪਾਂ ਪਾ ਲਈਆਂ। ਕਲੀਆਂ ਦੀ ਵੀਡੀਓ ਤੁਹਾਨੂੰ ਪਹਿਲਾਂ ਵੀ ਦਿੱਤੀ ਹੋਈ ਹੈ ਤੇ ਹੁਣ ਵੀ ਦਿੱਤੀ ਹੈ ਜੀ। ਤੇ ਇਹਦੇ ਵਿੱਚ ਆਪਾਂ ਪਲੋਈਆਂ ਵੀ ਪਾ ਲਈਆਂ, ਤੁਹਾਨੂੰ ਦਿਖਾ ਦਿੰਨੇ ਆ। ਪਲੋਈਆਂ ਆਪਾਂ ਇਸ ਤਰ੍ਹਾਂ ਪਾਈਆਂ ਆ, ਦੇਖੋ ਅੰਦਰਲੀ ਸਾਈਡ ਤੇ ਆਉਂਦੀਆਂ ਪਲੋਈਆਂ ਪੈਂਦੀਆਂ ਕਲੀਆਂ ਵਾਲੀ ਕਮੀਜ਼ 'ਚ। ਕਈ ਮੇਰੀਆਂ ਭੈਣਾਂ ਕਹਿ ਪੁੱਛਦੀਆਂ ਹੁੰਦੀਆਂ ਵੀ ਪਲੋਈਆਂ ਪੈਂਦੀਆਂ ਕਿ ਨਹੀਂ ਪੈਂਦੀਆਂ। ਪਲੋਈਆਂ ਪਾਈਆਂ ਜਾਂਦੀਆਂ ਗਲੇ ਦੇ, ਸੌਰੀ ਜੀ, ਕਮੀਜ਼ 'ਚ। ਤੇ ਹੁਣ ਆਪਾਂ ਨਾ ਇਹਦੇ ਵਾਸਤੇ ਆਹ ਲੈਸ ਆ, ਇਹਦੇ ਨਾਲ ਦੀ ਗਲਾ ਡਿਜ਼ਾਈਨ ਕਰਨਾ। ਇੱਕ ਵਾਲਾ ਤਾਂ ਆਪਾਂ ਆਹ ਵਾਲਾ ਗਲਾ ਲੈ ਲਿਆ, ਇੱਕ ਚੁੰਡ ਵਾਲਾ ਗਲਾ ਹੁੰਦਾ ਜਿਹੜਾ, ਤੇ ਇੱਕ ਆਪਾਂ ਬੁਕਰਮ ਦਾ ਪੀਸ ਲੈ ਲਿਆ ਨਾਲ। ਜੇ ਆਪਾਂ ਪੂਰੇ ਬੁਕਰਮ ਤੇ ਇਸ ਤਰ੍ਹਾਂ ਦਾ ਗਲਾ ਕਟਿੰਗ ਕਰਾਂਗੇ ਤਾਂ ਬੁਕਰਮ ਬਹੁਤ ਜ਼ਿਆਦਾ ਖਰਾਬ ਹੁੰਦੀ ਹੈ, ਪਰ ਆਪਾਂ ਬੁਕਰਮ ਦਾ ਪੀਸ ਲੈ ਲਿਆ ਪੇਸਟਿੰਗ ਵਾਲੇ ਦਾ। ਇਹ ਹੈਗੀ ਲੰਬਾਈ ਹੈਗੀ ਅੱਠ ਤੇ ਚੌੜਾਈ ਹੈਗੀ ਦੋ ਇੰਚ। ਇਹਨੂੰ ਇਸ ਤਰ੍ਹਾਂ ਨਾ ਆਪਾਂ ਦੂਹਰਾ ਫੋਲਡ ਕਰ ਲਾਂਗੇ। ਇਹਦੇ ਸੈਂਟਰ ਚੋਂ ਆਪਾਂ ਜਮਾਂ ਥੋੜਾ ਜਿਹਾ ਕੱਟਾਂਗੇ ਬਸ, ਜਿਵੇਂ ਜਿੰਨੀ ਕੁ ਆਪਾਂ ਵੀ ਸਿਲਾਈ ਲਾਉਣੇ ਹੁੰਦੇ ਜਿਵੇਂ ਇਸ ਤਰ੍ਹਾਂ। ਕਟਿੰਗ ਕਰ ਲਿਆ ਇਹਨੂੰ। ਹੁਣ ਆਪਾਂ ਨਾ ਗਲੇ ਤੇ ਇਸ ਤਰ੍ਹਾਂ ਗਲਾ ਰੱਖ ਲਿਆ। ਇਹਦੀ ਲੰਬਾਈ ਜੀ ਆਪਣੇ ਆਪਾਂ ਹੈਗੀ ਕੱਟ ਦੀ ਲੰਬਾਈ ਆਊਗੀ ਆਪਣੇ ਦੀ ਸਵਾ ਸੱਤ, ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਵੱਧ ਵੀ ਕਰ ਸਕਦੇ ਹੋ, ਘੱਟ ਵੀ ਕਰ ਸਕਦੇ ਹੋ, ਪਰ ਆਪਾਂ ਇੰਨਾ ਕੁ ਲਾਵਾਂਗੇ। ਠੀਕ ਆ। ਇੱਥੇ ਨਾ ਹੁਣ ਆ ਗਿਆ ਨਿਸ਼ਾਨ ਆਪਣਾ, ਸੈਂਟਰ ਆ ਗਿਆ। ਇਹਦੇ ਉੱਤੇ ਆ ਪੱਟੀ ਰੱਖ ਕੇ ਤੇ ਇਸ ਤਰ੍ਹਾਂ ਜਿੰਨੀ ਸਪੇਸ ਆਪਾਂ ਇਧਰੋਂ ਛੱਡੀ ਉਨੀ ਕੁ ਸਪੇਸ ਇੱਥੇ ਕਰਕੇ ਗਲਾ ਆਪਾਂ ਆ ਸੌਰੀ ਜੀ ਪੱਟੀ ਗਲੇ ਦੇ ਨਾਲ ਅਟੈਚ ਕਰ ਦਾਂਗੇ। ਆ ਦੇਖੋ ਹੋ ਗਈ। ਹੁਣ ਇਹਨੂੰ ਇਸ ਤਰ੍ਹਾਂ ਦੂਹਰਾ ਮੋੜ ਕੇ ਜਿਹੜਾ ਆ ਵਿੱਚੋਂ ਹੈਗੇ ਫਾਲਤੂ ਬੁਕਰਮ ਉਹ ਕਟਿੰਗ ਕਰਤੀ। ਇਸ ਤਰ੍ਹਾਂ ਦਾ ਆਪਣਾ ਗਲਾ ਬਣ ਗਿਆ। ਦੇਖੋ ਹੁਣ ਆਪਾਂ ਇਹਨੂੰ ਪ੍ਰੈਸ ਨਾਲ ਕੱਪੜੇ ਤੇ ਲਾ ਲਈਏ, ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਕਿਸ ਤਰ੍ਹਾਂ ਬਣਾਵਾਂਗੇ। ਆ ਦੇਖੋ ਇਸ ਤਰ੍ਹਾਂ ਆਪਾਂ ਗਲਾ ਕੱਪੜੇ ਤੇ ਲਾ ਲਿਆਂਦਾ ਪ੍ਰੈਸ ਨਾਲ। ਹੁਣ ਇਹਦੇ ਸਾਈਡਾਂ ਤੇ ਆਪਾਂ ਸਿਲਾਈ ਲਾ ਲੈਂਦੇ ਹਾਂ, ਇਸ ਤਰ੍ਹਾਂ ਫੋਲਡਿੰਗ ਕਰ ਦਿੰਦੇ ਹਾਂ ਕੱਪੜੇ ਦੀ।
ਇਹ ਗਲਾ ਜੀ ਅੱਜ ਤੋਂ ਵੀਹ ਸਾਲ ਪਹਿਲਾਂ ਦਾ ਬਣਦਾ ਆ ਰਿਹਾ। ਜਦੋਂ ਦੀ ਮੈਂ ਕੱਪੜੇ ਸਿਲਾਈ ਕਰਨ ਲੱਗੀ ਆ ਉਦੋਂ ਤੋਂ ਇਹ ਡਿਜ਼ਾਈਨ ਬਣਦਾ ਆ ਰਿਹਾ, ਪਰ ਕਦੇ ਕਿਵੇਂ ਕਦੇ ਕਿਵੇਂ ਲੈਸ ਲੱਗਦੀ ਹੈ, ਗਲੇ ਦਾ ਡਿਜ਼ਾਈਨ ਇਹੀ ਹੁੰਦਾ। ਹੁਣ ਤਾਂ ਨੈੱਟ ਆ, ਅਗਲਾ ਨੈੱਟ ਤੋਂ ਦੇਖ ਕੇ ਬਣਾ ਲੈਂਦਾ, ਪਹਿਲਾਂ ਆਪਦੇ ਦਿਮਾਗ ਨਾਲ ਹੀ ਬਣਾਉਣਾ ਪੈਂਦਾ ਸੀ। ਇੱਧਰਲੀ ਸਾਈਡ ਤੋਂ ਵੀ ਉਸੇ ਤਰ੍ਹਾਂ ਹੀ। ਆ ਫਾਲਤੂ ਕੱਪੜਾ ਜਿਹੜਾ ਆਪਾਂ ਉਹ ਕਟਿੰਗ ਕਰ ਦਾਂਗੇ ਇਸ ਤਰ੍ਹਾਂ। ਹੁਣ ਇਹਨੂੰ ਇਸ ਤਰ੍ਹਾਂ ਦੂਹਰਾ ਮੋੜ ਕੇ ਟੱਕ ਲਾ ਲਿਆ। ਹੁਣ ਆਪਾਂ ਕਮੀਜ਼ ਇਸ ਤਰ੍ਹਾਂ ਰੱਖ ਲਿਆ, ਵਿਛਾ ਲਿਆ। ਇਹ ਸਿੱਧੇ ਪਾਸੇ ਲਾਉਣਾ ਜੀ ਗਲਾ। ਇਸ ਤਰ੍ਹਾਂ ਜਿੱਥੇ ਆਪਣੀ ਕਰੀਜ਼ ਆ ਉੱਥੇ ਆਪਾਂ ਟੱਕ ਦੀ ਚੁੰਡ ਕਰ ਦਿੱਤੀ ਤੇ ਇਹਦੇ ਨਾਲ ਹੁਣ ਨਾਲ ਨਾਲ ਲਾ ਲਾਂਗੇ ਆਪਾਂ ਇਸ ਤਰ੍ਹਾਂ ਸਿਲਾਈ। ਇੱਥੋਂ ਵੀ ਤੁਸੀਂ ਦੇਖਣਾ ਵੀ ਆਪਣਾ ਜਿਹੜਾ ਕਰੀਜ਼ ਆ ਦਿਸ ਰਹੀ ਹੈ ਨਾ ਤੁਹਾਨੂੰ, ਇਹ ਹੈ ਇਹਦੀ ਚੁੰਡ ਦੇ ਬਿਲਕੁਲ ਵਿਚਾਲੇ ਆਵੇ, ਇੱਧਰ ਉੱਧਰ ਨਾ ਹੋਵੇ। ਇਸ ਤਰ੍ਹਾਂ ਆਪਾਂ ਹੌਲੀ ਹੌਲੀ ਸਿਲਾਈ ਲਾਉਣੀ ਹੈ। ਇਹ ਕਾਟਨ ਦਾ ਕੱਪੜਾ ਕਿਉਂਕਿ ਰਿਸ਼ਕਦਾ ਨਹੀਂ। ਜੇ ਤੁਸੀਂ ਸਿਲਕੀ ਕੱਪੜੇ ਤੇ ਗਲਾ ਬਣਾਉਣਾ ਫਿਰ ਤੁਸੀਂ ਇਹਦੇ ਸੈਂਟਰ 'ਚ ਸਿੱਧੀ ਸਿਲਾਈ ਲਾ ਲਓ ਇੱਕ ਵਾਰੀ। ਆਹ ਵੇਖੋ, ਇੱਥੇ ਵੀ ਆਪਣੀ ਕਰੀਜ਼ ਆ ਗਈ। ਇੱਥੋਂ ਇੱਧਰ ਨੂੰ ਹੁਣ ਉੱਪਰ ਵੱਲ ਨੂੰ ਸਿਲਾਈ ਲਾ ਦਾਂਗੇ। ਹੁਣ ਇੱਧਰਲੀ ਸਾਈਡ ਤੇ ਵੀ ਇਸੇ ਤਰ੍ਹਾਂ ਸਿਲਾਈ ਲਾ ਦਾਂਗੇ। ਆਹ ਦੇਖੋ, ਇਸ ਤਰ੍ਹਾਂ ਆਪਣਾ ਗਲਾ ਲੱਗ ਗਿਆ। ਹੁਣ ਇਹਨੂੰ ਕਰ ਦਿੰਦੇ ਆ ਕਟਿੰਗ ਫਾਲਤੂ ਕੱਪੜੇ ਦੀ। ਪਹਿਲਾਂ ਜਿਹੜਾ ਆਪਣਾ ਉੱਪਰ ਹੈਗਾ ਨਾ ਗਲਾਈ ਦੇ ਵਿੱਚ ਜ਼ਿਆਦਾ ਕੱਪੜਾ, ਇਹਨੂੰ ਕਟਿੰਗ ਕਰ ਦਿੰਦੇ ਆ। ਇਹਨੂੰ ਕਟਿੰਗ ਕਰਕੇ ਇਸ ਤਰ੍ਹਾਂ ਇਹਦੇ ਵਿੱਚ ਛੋਟੇ ਛੋਟੇ ਟੱਕ ਲਗਾ ਲਓ। ਹੁਣ ਜਿਹੜੀ ਆਹ ਵਾਲੀ ਸੈਂਟਰ ਵਾਲੀ ਕਾਲਾ ਕੱਪੜਾ, ਇਹਨੂੰ ਧਿਆਨ ਨਾਲ ਕੱਟਣਾ ਵੀ ਕਿਉਂਕਿ ਕੱਪੜਾ ਘੱਟ ਹੁੰਦਾ ਤੇ ਇੱਕੋ ਜਿਹਾ ਕੱਪੜਾ ਆਵੇ, ਕਿਤੇ ਉਹ ਨਾ ਹੋਵੇ ਨਾ ਇੱਕ ਪਾਸੇ ਜ਼ਿਆਦਾ ਕੱਟ ਰਿਹਾ ਜਾਵੇ ਤੇ ਇੱਕ ਪਾਸੇ ਘੱਟ ਰਹੇ ਜੇ, ਫਿਰ ਵਿੱਚੋਂ ਸਿਲਾਈ ਹੈ ਜਿਹੜੀ ਇੱਥੋਂ ਆ ਜਿਹੜਾ ਬੁੱਚ ਜਿਹਾ ਆਪਾਂ ਜ਼ਿਆਦਾ ਆ ਇਹਨੂੰ ਕਟਿੰਗ ਕਰ ਦਿੰਦੇ। ਹੁਣ ਆਪਾਂ ਗਲੇ ਨੂੰ ਪਲਟਾ ਲਾਂਗੇ, ਇਸ ਤਰ੍ਹਾਂ ਸਿੱਧਾ ਕਰ ਲਾਂਗੇ, ਠੀਕ ਹੈ। ਆ ਚੁੰਡ ਚੰਗੀ ਤਰ੍ਹਾਂ ਕੱਢ ਲਾਂਗੇ।
ਸਿੱਧਾ ਕਰਕੇ ਇਹਦੇ ਨਾ ਪੈਰ ਪੈਰ ਦੀ ਸਿਲਾਈ ਤੇ ਆ ਸੌਰੀ ਜੀ ਪੈਰ ਪੈਰ ਦੇ ਸੰਨ ਤੇ ਸਿਲਾਈ ਲਾ ਦਾਂਗੇ ਇਸ ਤਰ੍ਹਾਂ ਚੰਗੀ ਤਰ੍ਹਾਂ ਸਾਫ਼ ਕਰਦੇ ਹੋਏ ਮੋੜ ਕੇ। ਇਹ ਸਿਲਾਈ ਜਿਹੜੀ ਆਪਾਂ ਪੈਰ ਪੈਰ ਦੇ ਸੰਨ ਤੇ ਤਾਂ ਲਾਈ ਹੈ ਕਿਉਂਕਿ ਇਹਨੂੰ ਬਾਅਦ ਚ ਵੀ ਲੱਗਣੀ ਸੀ ਤੇ ਆਪਾਂ ਹੁਣ ਲਾਤੀ, ਇਹਨੂੰ ਉਧੇੜਨਾ ਨਹੀਂ ਹੈ ਇਸ ਸਿਲਾਈ ਨੂੰ। ਇੱਥੋਂ ਚੰਗੀ ਤਰ੍ਹਾਂ ਇਸ ਤਰ੍ਹਾਂ ਕੱਪੜਾ ਸਾਫ਼ ਕਰ ਦਿਓ ਤਾਂ ਕਿ ਵਲ ਵਗੈਰਾ ਨਾ ਪੈਣ। ਆ ਦੇਖੋ ਜੀ, ਇਸ ਤਰ੍ਹਾਂ ਆਪਣਾ ਇੱਕ ਵਾਰੀ ਗਲਾ ਰੈਡੀ ਹੋ ਗਿਆ। ਹੁਣ ਆਪਾਂ ਲਾਉਣੀ ਹੈ ਤੇ ਲੈਸ। ਲੈਸ ਆ ਜਿਹੜੀ ਸਿੱਧ ਪੁੱਠ ਚੈੱਕ ਕਰ ਲੈਣੀ ਹੈ। ਇੱਧਰਲੀ ਸਾਈਡ ਤੋਂ ਆਪਾਂ ਲੱਗਣ ਲਾਉਣ ਲੱਗਾ ਇੱਥੋਂ। ਜਿੰਨੀ ਉਹ ਆਪਣੀ ਮਰਜ਼ੀ ਹੈ ਬਾਹਰ ਕੱਢ ਸਕਦੇ ਹਾਂ ਆਪਾਂ ਲੈਸ, ਪਰ ਆਪਾਂ ਇਕੱਲੇ ਖਟਾਮ ਜਿਹੀ ਕੱਢਣੇ ਆ। ਜਿੱਥੇ ਗਲਾਈ ਆ ਜੂਗੀ ਉੱਥੇ ਲੈਸ ਨੂੰ ਥੋੜ੍ਹਾ ਜਿਹਾ ਤੁਸੀਂ ਖਿੱਚ ਕੇ ਰੱਖੋ, ਫਿਰ ਗਲਾਈ 'ਚ ਸੋਹਣੀ ਮੁੜਦੀ ਹੈ ਲੈਸ। ਜੇ ਆਪਾਂ ਇੱਥੇ ਢਿੱਲੀ ਛੱਡਤੀ ਫਿਰ ਬੁੱਲ ਜਿਹੇ ਨਿਕਲਣ ਲੱਗ ਜਾਣਗੇ। ਇਸ ਤਰ੍ਹਾਂ ਇਸ ਤੱਕ ਲੱਗ ਗਈ। ਹੁਣ ਆਪਾਂ ਇੱਧਰਲੀ ਸਾਈਡ ਤੇ ਲਾ ਲੈਣੀ। ਇਹ ਜਿਹੜੀ ਲੈਸ ਆਪਾਂ ਇੱਥੋਂ ਤੱਕ ਹੀ ਲਾਉਣੀ ਆ, ਇੱਧਰ ਨੂੰ ਮੁੜ ਕੇ ਨਹੀਂ ਲੈ ਕੇ ਜਾਂਦੇ, ਠੀਕ ਹੈ। ਇੱਧਰ ਨੂੰ ਨਹੀਂ ਮੁੜ ਕੇ ਲਿਜਾਣੀ, ਇੱਥੋਂ ਆਪਾਂ ਲੈਸ ਕੱਟ ਕਰ ਦਾਂਗੇ। ਹੁਣ ਜਿਹੜੀ ਇਹ ਲੈਸ ਆ ਇਹਨੂੰ ਇੱਥੋਂ ਲਾਵਾਂਗੇ ਆਪਾਂ। ਇਸ ਤਰ੍ਹਾਂ ਚੰਗੀ ਤਰ੍ਹਾਂ ਰੱਖ ਕੇ ਥੱਲੇ ਨਾ ਅੜਦੀ ਹੈ ਲੈਸ।
ਇਹਦੇ ਉੱਪਰ ਇਸ ਤਰ੍ਹਾਂ ਚੰਗੀ ਤਰ੍ਹਾਂ ਮੋੜ ਕੇ ਦੋ ਸਲਾਈਆਂ ਲਾ ਦਿਓ ਤਾਂ ਕਿ ਪੱਟੀ ਨਾ ਜਾਵੇ। ਹੁਣ ਇੱਧਰਲੀ ਸਾਈਡ ਤੇ ਲਾ ਦਿੰਦੇ ਇਸੇ ਤਰ੍ਹਾਂ। ਠੀਕ ਆ, ਆ ਦੇਖੋ, ਇਸ ਤਰ੍ਹਾਂ ਆਪਣਾ ਗਲਾ ਬਣ ਗਿਆ। ਹੁਣ ਇਹਦੇ ਤੇ ਆਪਾਂ ਲਾਉਣੀ ਹੈ ਜੀ ਥੱਲੇ ਕੱਪੜਾ। ਆਹ ਆਪਾਂ ਕੱਪੜਾ ਲੈ ਲਿਆ ਇਹਦੇ ਨਾਲ ਦਾ, ਇਸ ਤਰ੍ਹਾਂ ਨਾ ਲੰਬਾਈ ਲੋਟ ਲੈ ਲਿਆ ਤੇ ਇਹਨੂੰ ਦੂਹਰਾ ਕਰ ਰੱਖ ਲਿਆ ਸੀ। ਇੱਧਰਲੀ ਸਾਈਡ ਤੇ ਇੱਥੇ ਆਪਾਂ ਕੱਪੜਾ ਰੱਖਾਂਗੇ, ਇਹਦੇ ਉੱਪਰ ਲਾ ਦਾਂਗੇ ਹੁਣ ਸਿਲਾਈ। ਇੱਥੋਂ ਚੰਗੀ ਤਰ੍ਹਾਂ ਸਲਾਈਆਂ ਦੋ ਤਿੰਨ ਲਾ ਦਿਓ ਮੋੜ ਕੇ, ਤਾਂ ਕਿ ਪਾਉਣ ਵੇਲੇ ਗਲਾ ਆਪਣਾ ਜਿਹੜਾ ਇੱਥੋਂ ਉਧੜੇ ਨਾ। ਇਸ ਤਰ੍ਹਾਂ ਹੁਣ ਇੱਧਰ ਨੂੰ ਮੋੜ ਲਾਂਗੇ। ਹੁਣ ਇੱਥੇ ਇੱਧਰ ਨੂੰ ਇਹਨੂੰ ਤਾਂਹ ਚੱਕ ਕੇ ਲੈਸ ਨੂੰ ਇੱਥੇ ਸਿਲਾਈ ਲਾ ਦਾਂਗੇ। ਇਸ ਤਰ੍ਹਾਂ ਸਾਈਡ ਤੇ ਕਰਕੇ ਲੈਸ। ਇੱਥੋਂ ਹੁਣ ਨਾ ਚੰਗੀ ਤਰ੍ਹਾਂ ਦੋ ਤਿੰਨ ਸਲਾਈਆਂ ਲਾ ਦਾਂਗੇ ਮੋੜ ਮੋੜ ਕੇ, ਫਿਰ ਉਧੜਦਾ ਨਹੀਂ ਗਲਾ ਆਪਣਾ। ਠੀਕ ਆ, ਆਹ ਪੁੱਠਾ ਕਰਕੇ ਹੁਣ ਜਿਹੜਾ ਆਪਾਂ ਫਾਲਤੂ ਕੱਪੜਾ ਸਾਈਡ ਤੇ ਹੁਣ ਕਰ ਦਾਂਗੇ ਕਟਿੰਗ, ਠੀਕ ਹੈ। ਆ ਦੇਖੋ ਜੀ, ਸਿੰਪਲ ਜਿਹਾ ਗਲਾ ਆਪਣਾ ਬਣ ਕੇ ਤਿਆਰ ਆ। ਨਾ ਆਪਾਂ ਨੂੰ ਕੋਈ ਇਹਦੇ ਵਿੱਚ ਲੈਸ ਦੀ ਬਟਨਾਂ ਦੀ ਜ਼ਰੂਰਤ ਆ, ਬਟਨਾਂ ਦੀ ਜਗ੍ਹਾ ਆਪਣੀ ਲੈਸ ਲੱਗ ਗਈ, ਠੀਕ ਆ। ਮੇਰਾ ਡਿਜ਼ਾਈਨ ਤੁਹਾਨੂੰ ਪਸੰਦ ਆਇਆ, ਵੀਡੀਓ ਚੰਗੀ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਮੇਰੇ ਡਿਜ਼ਾਈਨ ਗਲੇ ਵਧੀਆ ਲੱਗਦੇ ਆ ਤਾਂ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਜੀ। ਕਈ ਭੈਣਾਂ ਬਹੁਤ ਸਾਰੇ ਸੋਹਣੇ ਸੋਹਣੇ ਕਮੈਂਟ ਕਰਦੀਆਂ। ਆਪਣਾ ਦੂਸਰਾ ਚੈਨਲ ਆ ਜਸਪ੍ਰੀਤ ਮਲਟੀ ਕੁਕਿੰਗ, ਉਹਨੂੰ ਵੀ ਸਬਸਕ੍ਰਾਈਬ ਕਰ ਲਓ। ਉਹ ਤੇ ਆਪਾਂ ਰੈਸਪੀ ਦੀ ਵੀਡੀਓ ਪਾਉਣੇ ਆ। ਜੇ ਕੋਈ ਤੁਸੀਂ ਰੈਸਪੀ ਸਿੱਖਣਾ ਚਾਹੁੰਦੇ ਹੋ ਤਾਂ ਕਮੈਂਟ ਕਰ ਸਕਦੇ ਆ, ਆਪਾਂ ਜ਼ਰੂਰ ਬਣਾ ਕੇ ਦੱਸਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।